ਆਹੇ, ਕਿੱਥੇ ਚਲ ਗਈ ਹੋਈ ਕਾਪੀ?
ਭਾਬੀ ਕੀ ਕਰਨ ਡੇ ਆ?
ਕੋਹ ਨੀ, ਕੀ ਕਰਨਾ ਵਾ।
ਹਾਂ,
ਮੈਂ ਆ ਕਾਪੀ ਜੀ ਵੀਰ ਤੇਰੇ ਦੀ ਲੱਭਣ ਡਈ, ਵੇਖੀ ਤੇ ਨਹੀਂ ਕਿਤੇ ਤੂੰ?
ਲੱਭੀ ਨੀ ਕਾਪੀ?
ਨਹੀਂ, ਪਤਾ ਨਹੀਂ ਕਿੱਥੇ ਰੱਖ ਬੈਠੀ, ਮੈਂ ਤੇ ਕਦੇ ਦੀ ਲੱਭਣ ਡਈ ਆ, ਲੱਭਣ ਹੀ ਨਹੀਂ ਗੀ ਡਈ।
ਚੇਤਾ ਕਰੋ ਹਾਂ ਕਿੱਥੇ ਰੱਖੀ ਕਾਪੀ, ਤੇ ਲੱਭਣੀ ਬਹੁਤ ਜ਼ਰੂਰੀ ਆ।
ਚੇਤਾ ਹੀ ਨਹੀਂ ਨਾ ਆਉਣ ਡਿਆ। ਚੱਲ ਕਾਪੀ ਦੀ ਤੇ ਛੱਡ, ਤੇ ਤੂੰ ਇੰਨਾ ਟਾਈਮ ਲਾ ਆਈ ਉਧਰ।
ਉਹ ਮੈਂ ਫਾਈਲਾਂ ਜੀਆਂ ਲਾਪੀ ਸੀ ਬਣਾਉਣ।
ਇੰਨਾ ਟਾਈਮ?
ਆਹੋ।
ਤੇ ਉਹ ਮੰਮੀ ਹੁਣਾਂ ਨੂੰ ਮਿਲ ਲੈਣਾ ਸੀਗਾ।
ਮਿਲ ਆਈ ਆ।
ਮਿਲ ਆਈ ਆ?
ਹੂੰ।
ਤੇ ਕੀ ਕੀ ਗੱਲ, ਬੜੀ ਢਿੱਲੀ ਢਿੱਲੀ ਜਿਹੀ ਲੱਗਣ ਡਈ ਆ?
ਓਦਾਂ ਹੀ, ਉਹ ਭਾਬੀ ਦੀ ਗੱਲ ਸੁਣ ਕੇ ਥੋੜਾ ਗੁੱਸਾ ਜਿਹਾ ਆ ਗਿਆ ਸੀ ਮੈਨੂੰ।
ਕਿਹੜੀ ਭਾਬੀ ਦੀ?
ਨਿੱਕੀ ਦੀ।
ਕੀ ਗੱਲ ਹੋ ਗਈ ਆ?
ਉਹਨੇ ਨੀ ਮੰਮੀ ਉਹਨਾਂ ਨੂੰ ਕਿਹਾ ਵੀ ਐਰਕਾਂ ਝੋਨੇ ਦੇ ਜਿਹੜੇ ਪੈਸੇ ਆਉਣੇ ਮੈਂ ਸਾਡੇ ਖਾਤੇ 'ਚ ਪਵਾਓ।
ਉਹਨਾਂ ਦੇ ਖਾਤੇ 'ਚ?
ਆਹੋ।
ਕੀ ਕਰਨ ਨੂੰ?
ਕੀ ਪਤਾ, ਅਹੇ ਤੁਸੀਂ ਹਿਸਾਬ ਨੀ ਦਿੰਦੇ ਖਣੀ ਏਦਾਂ ਆਂਦੀ।
ਤੈਨੂੰ ਕਿਹਨੇ ਦੱਸਿਆ ਵਾ?
ਮੈਂ ਮੰਮੀ ਉਹਨਾਂ ਕੋਲ ਸੁਣ ਕੇ ਆਈ ਆ ਗੱਲ।
ਕੀ ਆਂਦੇ ਸੀਗੇ?
ਆਂਦੇ ਉਹ ਨਿੱਕੀ ਕਹਿਣ ਡਈ ਵੀ ਐਰਕਾਂ ਜਿਹੜੇ ਝੋਨੇ ਦੇ ਪੈਸੇ ਆਉਣੇ ਸਾਡੇ ਖਾਤੇ 'ਚ ਪਵਾਓ, ਅੱਗੇ ਹਰ ਵਾਰ ਉਹਨਾਂ ਦੇ 'ਚ ਆਉਂਦੇ।
ਅੱਗੇ ਹਰ ਵਾਰ ਜਿਹਦੇ ਖਾਤੇ 'ਚ ਆਉਣੇ ਤੇ ਉਹ 'ਚ ਹੀ ਆਉਣੇ ਹੁਣ।
ਕੀ ਪਤਾ।
ਇਹ ਕਿੱਥੋਂ ਵੱਖੀਆਂ ਗੱਲ ਦੱਸ ਕੱਢ ਲਈ ਉਹਨੇ?
ਐਵੇਂ ਵੇਰੀ ਫਿਰਦੀ ਆ ਕਿ ਵੇਲੀ।
ਹੱਦ ਹੀ ਹੋ ਗਈ ਇਹਦੇ ਵਾਲੀ।
ਇਹਨੂੰ ਹੁਣ ਇਹਦੇ ਇਹਦੇ ਦਿਲ 'ਚ ਇਹ ਆ ਕਿ ਤਾਰੀ ਮੁਖਤਾਰੀ ਮੇਰੇ ਹੱਥ 'ਚ ਆ ਜੇ।
ਨਹੀਂ, ਮੇਰੀ ਗੱਲ ਸੁਣ।
ਹਾਏ, ਟਾਈਮ ਹੀ ਕਿੰਨਾ ਹੋ ਗਿਆ ਵਾ ਤੇ ਘਰ ਤੇ ਕੋਈ ਵੀ ਨਹੀਂ ਆ, ਪਤਾ ਨਹੀਂ ਦੀਦੀ ਹੋਣੀ ਵੀ ਕਿੱਥੇ ਚਲ ਗਈਆਂ ਵਾ। ਤੇ ਚਾਹ ਪੀਣ ਨੂੰ ਦਿਲ ਕਰਨ ਡਿਆ ਹੈਗਾ। ਹੁਣ ਯਾਰ ਕੀ ਕਰਾਂ ਵੀ, ਮੈਨੂੰ ਤੇ ਚਾਹ ਵੀ ਨੀ ਬਣਾਉਣੀ ਆਉਂਦੀ। ਚਾਹ ਬਣਾਉਣੀ ਸਿੱਖੀ ਹੁੰਦੀ ਤੇ ਮੈਂ ਬਣਾ ਕੇ ਪੀ ਲੈਂਦੀ। ਏਦਾਂ ਕਰਦੀ ਆ, YouTube ਤੋਂ ਨਾਲੇ ਚਾਹ ਬਣਾਉਣੀ ਸਿੱਖਦੀ ਆ, ਨਾਲੇ ਬਣਾ ਕੇ ਪੀਨੀ ਆ, ਇਹਨਾਂ ਨੂੰ ਵੀ ਦਿੰਨੀ ਆ ਤੇ ਨਾਲੇ ਇਹ ਕਹਿੰਦੇ ਰਹਿੰਦੇ ਆ ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ। ਇਹਨਾਂ ਨੂੰ ਅੱਜ ਚਾਹ ਬਣਾ ਕੇ ਪਿਆਲਦੀ ਆ। ਚੱਲ ਬਣਾ, ਉੱਠ ਤਾਂ ਚੱਲੀਏ।
ਮੇਰੀ ਗੱਲ ਸੁਣ, ਉਹ ਆਖਣ ਡਈ, ਨਿੱਕੀ ਆਖਣ ਡਈ ਸੀਗੀ ਕਿ ਚਾਚੀ ਆਖਣ ਡਈ ਸੀਗੀ?
ਨਿੱਕੀ ਨੇ ਖਣੀ ਆਖਿਆ ਵਾ ਚਾਚੀ ਨੂੰ ਵੀ ਮੰਮੀ ਤੂੰ ਇੰਨੀ ਗੱਲ ਕਹਿ ਉਹਨਾਂ ਨੂੰ, ਤੇ ਉਹਨੇ ਆਖਿਆ ਮੰਮੀ ਉਹਨਾਂ ਨੂੰ, ਤੇ ਮੰਮੀ ਮੈਨੂੰ ਦੱਸਣ ਦੀ ਵੀ ਆਹ ਗੱਲ ਹੋਈ ਆ। ਉਹ ਮੈਨੂੰ ਜਾਪਦਾ ਅੱਡ ਹੋਣ ਨੂੰ ਫਿਰਦੀ ਆ ਤੇ ਲੱਛਣ ਜੇ ਜਾਪਦੇ ਮੈਨੂੰ।
ਆਹੋ, ਤੇਰਾ ਚਾਚੀ ਤੇ ਇੰਨੀਆਂ ਵਾਇਆ ਜੋਗੀ ਹੈ ਨੀ, ਉਹ ਤੇ ਵਿਚਾਰੀ ਭੋਲੀ ਆ, ਉਹਨੂੰ ਤੇ ਇੰਨੇ ਵਲਾਂ ਛਲਾਂ ਦਾ ਪਤਾ ਹੀ ਨਹੀਂਗਾ।
ਆਹੋ।
ਇਹ ਸਾਰੇ ਕਾਰਨਾਮੇ ਇਹਦੇ ਹੀ ਲੱਗਦੇ ਆ।
ਨਾਲੇ ਚਾਚੀ ਵਿਚਾਰੀ ਸ਼ੁਰੂ ਤੋਂ ਹੜਨਾ ਹੀ ਘੱਟਦੀ ਆਈ, ਉਹਨੇ ਤੇ ਨੀ ਕਦੀ ਇਹੋ ਜਿਹੀ ਕੋਈ ਗੱਲ ਕੀਤੀ।
ਅੱਗੇ ਮੇਰੀ ਗੱਲ ਸੁਣ, ਕਿੰਨੀਆਂ ਫਸਲਾਂ ਆਈਆਂ ਤੇ ਮੈਨੂੰ ਵੀ ਕਿੰਨੇ ਚਿਰ ਹੋ ਗਿਆ ਆਈ ਨੂੰ।
ਆਹੋ।
ਕਦੀ ਨੀ ਅੱਜ ਤੱਕ ਚਾਚੀ ਨੇ ਨਾ ਕਦੀ ਹਿੱਸਾ ਠੇਕਾ ਜਾਂ ਕੋਈ ਉਹਨੇ ਹਿਸਾਬ ਕਿਤਾਬ ਆ ਉਹਦੀ ਨਿੱਕੇ ਦੀ ਤਨਖਾਹ ਵੀ ਆਵੇ ਜਾਂ ਉਹਨੇ ਕਦੀ ਨੀ ਪੁੱਛਿਆ ਵੀ।
ਆਹੋ। ਉਹ ਨੀ ਪੁੱਛਦੀ, ਉਹਨੂੰ ਪਤਾ ਵਾ ਕਿਹੜਾ ਘਰੇ ਹੀ ਵਰਤਦੇ ਆ, ਅਸੀਂ ਕਿਹੜਾ।
ਘਰੇ ਵਰਤਣ ਡਏ ਆ, ਨਾਲੇ ਘਰੇ ਘਰ ਹੀ ਬਣਾ ਇਕੱਠੇ ਰਹੀਏ ਤੇ ਕੁਛ ਬਣ ਜਾਂਦਾ ਵਾ।
ਹੂੰ। ਆਹੋ।
ਤੇ ਅੱਡ ਹੋਇਆ ਕੀ ਆ?
ਉਹਦਾ ਇਰਾਦਾ ਵਾ ਮੈਂ ਅੱਡ ਹੋ ਜਾਊਂਗੀ ਤੇ ਮੈਂ ਸਾਂਭੂ ਸੁੱਟੂੰਗੀ ਸਭ ਕੁਛ ਕੇ, ਜਿਹੜੀ ਗੱਲ ਵਾ ਸਿੱਧੀ।
ਤੇ ਮੇਰੀ ਗੱਲ ਸੁਣ, ਜੇ ਅੱਡ ਹੋ ਜੂਗੀ ਤੇ ਉਹਦਾ ਕੀ ਬਣ ਜੂਗਾ ਫਿਰ?
ਚੱਜ ਤੇ ਹੈ ਨੀ ਕਾਹੇ ਦਾ।
ਚੱਜ ਨੂੰ ਕਾਹੇ ਦਾ ਨੀ, ਨਾ ਇਹਨੂੰ ਕਿਸੇ ਕੰਮ ਦਾ ਪਤਾ, ਨਾ ਉਹਨੂੰ ਕਿਸੇ ਧੇਲੇ ਦਾ, ਤੇ ਇਹਨੇ ਕੀ ਉਹ ਕਰ ਲੈਣਾ ਅੱਡ ਹੋ ਕੇ?
ਆਹੋ। ਕਰਨਾ ਇਹਨੇ ਸਵਾਹ ਵਾ।
ਹਨਾ, ਇਹ ਸਾਰੀ ਨਿੱਕੀ ਦੀਆਂ ਸ਼ਰਾਰਤਾਂ ਵਾ। ਤੇ ਮੇਰੀ ਗੱਲ ਸੁਣ, ਜੇ ਆਪਣੇ ਖਾਤੇ 'ਚ ਪੈਸੇ ਪਵਾ ਲੈਣੇ ਇਹਨਾਂ ਨੇ ਤੇ ਫਿਰ ਉਹ ਤੇ ਲਿਮਟ ਤੇ ਹੈਗੀ ਆ ਵੀਰ ਤੇਰੇ ਦੇ ਖਾਤੇ ਨਾਂ ਤੇ।
ਹੂੰ। ਆਹੋ।
ਤੇ ਫਿਰ ਉਹ ਕਿੱਦਾਂ ਨਵੀਂ ਪੁਰਾਣੀ ਹੋਊਗੀ?
ਤੇ ਨਾਲੇ ਮੇਰੀ ਗੱਲ ਸੁਣ, ਇਹ ਬੜੀ ਚਲਾਕ ਆ। ਮੈਂ ਵੀ ਆਖਾਂ ਕੱਲ ਰਸੋਈ ਚ ਆ ਗਈ ਮੇਰੇ ਲਾਗੇ, ਆਂਦੀ ਮੈਨੂੰ ਇਹ ਦਾਲ ਸਬਜ਼ੀ ਬਣਾਉਣੀ ਸਿਖਾਓ, ਮੈਂ ਦਾਲ ਸਬਜ਼ੀ ਬਣਾਉਣੀ ਸਿੱਖਣੀ ਆ।
ਅੱਛਾ। ਠੀਕ ਆ।
ਤੇ ਮੈਂ ਆਖਿਆ ਵੀ, ਮੈਂ ਕਿਹਾ ਤੂੰ ਇੰਜ ਕਰ, ਹੋਰ ਕੋਈ ਕੰਮ ਕਰ ਲਾ।
ਹੂੰ।
ਆਂਦੀ ਨਾ, ਮੈਂ ਤੇ ਸਬਜ਼ੀ ਬਣਾਉਣੀ ਸਿੱਖਣੀ ਆ। ਇਹ ਫਿਰ ਤਾਈਓ ਹੀ ਇਹਦੇ ਮਨ 'ਚ ਚੋਰ ਵਾ, ਇਹ ਤਾਈਓ ਹੀ ਫਿਰ ਸਬਜ਼ੀ ਬਣਾਉਣ ਨੂੰ ਸਿੱਖਦੀ ਆ ਵੀ ਬਲਖਾਂ ਨੂੰ ਮੈਂ ਕੱਲ ਨੂੰ ਜੇ ਅੱਡ ਹੋ ਗਈ ਤੇ ਮੈਨੂੰ ਕੁਛ ਬਣਾਉਣਾ ਤੇ ਆਉਂਦਾ ਹੋਊਗਾ।
ਆਹੋ ਭਾਬੀ, ਪਤਾ ਕੀ ਗੱਲ ਵਾ, ਇਹਨੂੰ ਆ ਕੇ ਮੈਂ ਕਿਸੇ ਤਰ੍ਹਾਂ ਅੱਡ ਹੋ ਜਾ ਤੇ ਸਾਰਾ ਹਨਾ ਸਾਰਾ ਖਰਚਾ ਖੁਰਚਾ ਮੇਰੇ ਕੋਲ ਆਵੇ ਤੇ ਮੈਂ ਵੇਖਾਂ ਜਿੱਦਾਂ ਵਰਤਣਾ ਵਾ। ਤੇ ਨਾਲੇ ਰਹੀ ਗੱਲ ਕੰਮ ਦੀ ਭਾਬੀ, ਇਹ ਜੇ ਸਿੱਖ ਵੀ ਲਵੇ ਤੇ ਇਹਨੇ ਫੇਰ ਵੀ ਨੀ ਕਰਨਾ, ਇਹਨੇ ਪਤਾ ਚਾਚੀ ਨੂੰ ਰੋਲਣਾ ਹੀ ਓ, ਜਿਹੜੀ ਸਿੱਧੀ ਗੱਲ ਵਾ।
ਹੈ ਤੇ ਸਹੀ ਆ ਹਰਮਨ, ਗੱਲ ਤੇ ਤੇਰੀ ਸੱਚੀ ਆ।
ਆਹੋ।
ਇਹਨੇ ਉਹ ਤੇ ਕੋਈ ਸਾਰਾ ਕੰਮ ਕਰਾਇਆ ਕਰਨਾ, ਇਹਨੇ ਕਰਨਾ ਨੀ ਕੁਛ ਵੀ।
ਆਹੋ।
ਨਾਲੇ ਇਹ ਹੁਣ ਪੈਸੇ ਤੇ ਮੰਗਣ ਲੱਗ ਪਈ ਆ, ਤੇ ਇਹਨੂੰ ਇਹ ਨੀ ਪਤਾ ਵੀ ਫਸਲ ਤੇ ਕਿੰਨਾ ਖਰਚਾ ਆਇਆ ਵਾ, ਉਹ ਖਾਦਾਂ ਦਵਾਈਆਂ ਤੇ ਉਹ ਵੀ ਤਾਰਨੇ, ਫਿਰ ਮੁੜ ਕੇ ਆ ਲਿਮਟਾਂ ਵਾ ਇਹ ਵੀ ਤਾਰਨੇ, ਹੋਰ ਵੀ ਕਈ ਥਾਈਂ ਕੋਈ ਸੌਦੇ ਦਾ ਕੋਈ ਪੱਤੇ ਦਾ।
ਆਹੋ ਕੇ ਹੂੰ।
ਤੇ ਸਿਰਫ ਇਹ ਇਹਨੂੰ ਆਏ ਦਿਖੇ ਆ ਨਾ ਵੀ ਇੰਨੇ ਫਸਲ ਦੇ ਆ ਗਏ ਆ ਤੇ ਇੰਨੇ ਮੈਂ ਲੈ ਲਾਂ।
ਇੰਨਾ ਨੀ ਨਾ ਪਤਾ। ਆਹੋ।
ਇਹ ਵੀ ਪਤਾ ਨੀ ਕਿੱਥੋਂ ਸੋਚਦੀ ਆ।
ਜੇ ਭਾਬੀ ਇਹਨੇ ਸੋਚਿਆ ਵਾ ਨਾ ਤੇ ਇਹਨੇ ਇਹੋ ਸੋਚਿਆ ਹੋਣਾ ਵੀ ਚਾਚੀ ਕੋ ਇਹਨੇ ਚਾਚੀ ਨੂੰ ਰੋਲਣਾ ਹੀ ਹੋਣਾ। ਤੈਨੂੰ ਮੈਂ ਦੱਸਾਂ ਸਿੱਧੀ ਗੱਲ, ਉਹ ਵਿਚਾਰੀ ਕੋ ਇੰਨਾ ਕੰਮ ਦੱਸ ਹੋਣਾ ਵਾ।
ਚੱਲ ਕੋਈ ਨੀ ਹਰਮਨ, ਤੂੰ ਟੈਨਸ਼ਨ ਨਾ ਲੈ, ਅਸੀਂ ਮੰਮੀ ਨਾਲ ਤੇ ਚਾਚੀ ਨਾਲ ਦੋਵਾਂ ਨੇ ਗੱਲ ਕਰ ਲੈਨੇ ਆ।
ਆਹੋ।
ਚੱਲ ਆ ਤੂੰ।
ਭਾਵੇਂ ਜਿੱਦਾਂ ਮਰਜ਼ੀ ਹੈ ਤੇ ਚੱਲ ਚਾਚੀ ਆਪਣੀ ਆ, ਉਹਨੇ ਉਹਨੇ ਵਿਚਾਰੀ ਨੇ ਸਾਰੀ ਉਮਰ, ਤੁਹਾਨੂੰ ਪਤਾ ਤੇ ਹੈਗਾ, ਉਹ ਵਿਚਾਰੀ ਬਿਮਾਰ ਬਮੂਰ ਰਹਿੰਦੀ ਆ।
ਨਹੀਂ, ਉਹ ਤੇ ਉਹ ਤੇ ਵਿਚਾਰੀ ਦੇ ਅੱਗੇ ਨੀ ਗੋਡੇ ਚੱਲਦੇ, ਤੇ ਉਹਦੇ ਕੋਲ ਕੰਮ ਕਿੱਥੋਂ ਹੋਣਾ ਵਾ?
ਆਹੋ। ਹੋਰ ਕੇ।
ਤੇ ਇਹਨੇ ਮਹਾਰਾਣੀ ਨੇ ਕਰਨਾ ਨੀ।
ਆਹੋ, ਤੇ ਇਹਨੇ ਉਹਨੂੰ ਡਾਇਆ ਕਰਨਾ ਹੀ।
ਇਹਨੇ ਅੱਜ ਤੱਕ ਇੱਥੇ ਨੀ ਕੀਤਾ ਤੇ ਉੱਥੇ ਕਿੱਥੇ ਕਰ ਲੈਣਾ ਅੱਡ ਹੋ ਕੇ।
ਕਦੀ ਵੀ ਨੀ ਕਰਦੀ ਇਹਦੇ।
ਨਾਲੇ ਅੱਡ ਹੋ ਕੇ ਜਾਣਾ ਇਹਨੇ ਕਿੱਥੇ ਆ, ਕਮਰੇ ਤੇ ਆਪਣੇ ਦੋ ਵਾ, ਤੇ ਇਹਨੇ ਰਹਿਣਾ ਕਿੱਥੇ ਅੱਡ ਹੋ ਕੇ, ਰਹਿਣਾ ਤੇ ਘਰ 'ਚ ਹੀ ਆ।
ਆਹੋ। ਹੋਰ ਕੇ। ਕੀ ਪਤਾ।
ਪਤਾ ਨੀ ਹੁਣ ਇਹਦੇ ਮਨ 'ਚ ਕੀ ਆ। ਚੱਲ ਕੋਈ ਨੀ, ਆ ਜਾ ਤੂੰ ਚਾਹ ਪਾਣੀ ਪੀ ਤੇ ਕਰਦੇ ਆ ਗੱਲ।
ਇਹ ਇਹਦੇ ਮਨ ਚ ਚੋਰ ਹੈ, ਤਾਂਹੀਓ ਕੱਚੀਆਂ ਜਿਹੀਆਂ ਗੱਲਾਂ ਕਰਦੀ ਆ ਕਿ ਕਿੰਨੇ ਦਿਨ ਹੋ ਗਏ।
ਚੋਰ ਹੀ ਆ ਇਹਦੇ ਮਨ 'ਚ।
ਹਾਂ, ਚੱਲ ਵੇਹਨੇ ਆ।
ਚੱਲ ਕੋਈ ਨੀ।
ਰਸੋਈ 'ਚ ਤੇ ਮੈਂ ਆ ਗਈ ਆ ਤੇ ਹੁਣ ਨਾ ਮੈਨੂੰ ਪਤਾ ਵਾ ਵੀ ਪਹਿਲਾਂ ਕਰਨਾ ਕੀ ਆ, ਵੀ ਕਿਹੜਾ ਤਸਲਾ ਲਵਾਂ, ਕਿਹਦੇ 'ਚ ਬਣਾਵਾਂ, ਕਿਹਦੇ 'ਚ ਨਾ ਬਣਾਵਾਂ। ਏਦਾਂ ਕਰਦੀ ਆ, ਫੋਨ ਮੇਰਾ ਇੱਥੇ ਪਿਆ ਵਾ, ਇਹਦੇ ਤੋਂ ਵੇਹਨੀ ਆ।
मैं जानता हूँ आप बहुत अच्छी चाय बनाते हो, पर उससे भी अच्छा बनता चाय अगर आप चाय
ਮਰ ਜੇ ਚਾਹ ਕਿੱਥੇ ਵਧੀਆ ਬਣਾਉਣੀ, ਮੈਨੂੰ ਤੇ ਬਣਾਉਣੀ ਨਹੀਂ ਆਉਂਦੀ।
तो देखो, दो कप दूध में मैंने।
ਅੱਛਾ, ਪਹਿਲਾਂ ਪਤੀਲੇ 'ਚ ਪਾਣੀ ਪਾਉਣਾ ਵਾ। ਐਂ ਕਰਦੀ ਆ, ਪਹਿਲਾਂ ਮੈਂ ਪਤੀਲਾ ਵੇਖਾਂ ਕਿਹ 'ਚ ਬਣਾਵਾਂ, ਇਹਦੇ 'ਚ ਤੇ ਨਹੀਂ। ਪਾਣੀ ਤੇ ਲਿਆ ਪਾ, ਹੁਣ ਚੱਲ ਗੈਸ ਤੇ ਚਾਲੂ ਕਰਾਂ ਪਹਿਲਾਂ। ਹੁਣ ਖੰਡ ਪੱਤੀ ਕਿੱਥੇ ਆ?
ਖੰਡ ਪੱਤੀ ਤੇ ਦਿੱਤੀ ਮੈਂ ਪਾ, ਹੁਣ ਇਹਨੂੰ ਉਬਾਲੇ ਦਵਾਉਣੇ ਆ। ਕਿੰਨੇ ਉਬਾਲੇ ਦਵਾਉਣੇ ਆ ਤੇ ਇਹਨਾਂ ਦੱਸਿਆ ਹੀ ਨਹੀਂਗਾ, ਉਹ ਵੀ ਵੇਖਣਾ ਪੈਣਾ ਆ।
ਸ਼ਾਂਤੀ ਭਾਬੀ।
ਪਤਾ ਨੀ ਕਿੱਥੇ ਗਏ ਸਾਰੇ, ਮੰਮੀ ਤੇ ਉਧਰ ਗਏ ਆ ਤੇ ਚਾਚੀ ਵੀ ਇੱਥੇ ਕਿਤੇ ਹੋਣੇ, ਤੇ ਇਹ ਕੀ ਕਰਨ ਡਈ ਆ?
ਭਾਂਡਿਆਂ ਦਾ ਖੜਾਕ ਜਿਹਾ ਹੁੰਦਾ ਵੇਖ ਭਲਾ।
ਲੱਗਦਾ ਰਸੋਈ 'ਚ ਕੁਛ ਕਰਨ ਡਈ ਆ।
YouTube ਤੇ ਵੇਖ ਕੇ ਚਾਹ ਬਣਾਉਣ ਡਈ।
ਹਾਏ ਨੀ ਭੈਣੇ, ਉੱਬਲ ਜਾ ਹੁਣ ਤੂੰ ਤੇ ਮੈਨੂੰ ਰਿੱਝਾ ਹੀ ਨਹੀਂ ਆਉਣ ਡਿਆ ਤੈਨੂੰ ਤੇ।
ਹਾਏ ਭਾਬੀ, ਇਹਨੇ ਰੋਟੀਆਂ ਕਿੱਥੋਂ ਪਕਾ ਲੈਣੀਆਂ?
ਨੀ ਇਹਨੇ ਕਿੱਥੇ ਹੱਦ ਹੋ ਲੈਣਾ, ਜਿਹੜੀ ਚਾਹ ਹੀ YouTube ਤੋਂ ਵੇਖ ਵੇਖ ਕੇ ਬਣਾਉਣ ਡਈ ਆ।
ਆਹੋ, ਅੱਡ ਹੋਣ ਵਾਲੇ ਲੱਛਣ ਹੈਗੇ ਇਹਦੇ। ਆ ਜਾ ਚੱਲੀਏ ਆਪਾਂ।
ਰੱਬਾ, ਨੀ ਇੱਥੇ ਬਹਿ, ਚਾਹ ਪੀ ਕੇ ਜਾਂਦੇ ਆ, ਵੇਖ ਤੇ ਲੈਣ ਦੇ ਕੀ ਕਰਨ ਡਈ ਆ।
ਆਹੋ, ਕੀ ਬਣਾਇਆ ਇਹਨੇ?
ਆਹੋ, ਅੱਜ ਇਹਦੇ ਹੱਥਾਂ ਦੀ ਚਾਹ ਪੀ ਕੇ ਵੇਖ ਲਈਏ।
ਕੀ ਪਤਾ ਉਹਨੇ ਸਾਡੇ ਲਈ ਬਣਾਈ ਆ ਕਿ ਆਪਣੇ ਲਈ ਬਣਾ ਕੇ ਬੈਠੀ ਕੱਲੀ ਨੇ।
ਚੱਲ ਵੇਖ ਲੈਨੇ ਆ।
ਕੀ ਪਤਾ ਦੇ ਹੀ ਦਵੇ।
ਆ ਕੀ ਪਤਾ ਦੇਈ ਦੇਵੇ, ਵੱਧ ਬਣਾਈ ਹੋਵੇ, ਮਨ ਮੇਰ ਪੈ ਹੀ ਗਈ ਹੋਵੇ।
ਆਹੋ, ਵੇਹਨੇ ਆ ਭਲਾ ਕੀ ਬਣਾਇਆ।
ਚੱਲ ਆਏ ਤੇ ਹਾਸਾ ਹੀ ਆਈ ਜਾਂਦਾ, ਮਹਾਂ ਕਿਤੇ ਚੌਂਕੇ ਚੜੀ ਅੱਜ।
ਸਹੀ ਗੱਲ ਆ। ਆਹੋ ਚੱਲ।
ਚੱਲ ਪੀ ਕੇ ਜਾਂਦੇ ਆ।
ਹਾਏ, ਚਾਹ ਤੇ ਗਈ ਹੁਣ ਬਣ, ਤੇ ਵੇਖਣ ਨੂੰ ਵੀ ਬੜੀ ਵਧੀਆ ਲੱਗਣ ਡਈ ਆ। ਬਸ ਹੁਣ ਨਾ ਪੀਣ 'ਚ ਵੀ ਵਧੀਆ ਹੀ ਹੋਵੇ, ਇਹ ਨਾ ਹੋਵੇ ਵੀ ਮੇਰੇ ਤੇ ਉਹ ਬੇਇੱਜ਼ਤੀ ਕਰਦੇ ਦੀਦੀ ਨੇ ਤੇ ਨਹੀਂ ਤੇ ਕਹਿਣਾ ਇਹਨੂੰ ਤੇ ਕੁਛ ਆਉਂਦਾ ਹੀ ਨਹੀਂ ਆ। ਮਸਾਂ ਹਿੰਮਤ ਜਿਹੀ ਕਰਕੇ ਚਾਹ ਬਣਾਈ ਅੱਜ ਮੈਂ। ਚੱਲ ਇਹਨਾਂ ਨੂੰ ਆਵਾਜ਼ ਮਾਰਦੀ ਆ ਤੇ ਦਿੰਨੀ ਆ ਸਾਰਿਆਂ ਨੂੰ ਵੀ ਚਾਹ ਪੀਓ ਅੱਜ ਮੇਰੇ ਹੱਥਾਂ ਦੀ। ਚਾਹ ਤੇ ਲਈ ਮੈਂ ਪਾ, ਹੁਣ ਦੇ ਕੇ ਆਉਣੀ ਦੀਦੀ ਹੋਣਾਂ ਨੂੰ ਵੀ ਕੀ ਕਹਿੰਦੇ ਆ। ਦੀਦੀ, ਮੈਂ ਚਾਹ ਬਣਾਈ ਆ, ਚਾਹ ਪੀ ਕੇ ਦੱਸਿਓ ਕਿੱਦਾਂ ਦੀ ਬਣੀ ਆ।
ਹਾਂਜੀ, ਅੱਜ ਕਿੱਧਰੋਂ ਜੀ ਕਰ ਆਇਆ?
ਓਦਾਂ ਹੀ ਦੀਦੀ, ਆਪੇ ਤੇ ਤੁਸੀਂ ਕਹਿੰਦੇ ਰਹਿੰਦੇ ਜੇ ਕੰਮ ਨੀ ਕਰਦੀ, ਕੰਮ ਨੀ ਕਰਦੀ।
ਚੱਲ ਚੰਗਾ ਵਾ, ਸਿੱਖਣਾ ਚਾਹੀਦਾ ਕੰਮ। ਨੀ ਆ ਕੀ?
ਚਾਹ।
ਨੀਰੀ ਪੱਤੀ।
ਦੀਦੀ, ਨਾਲੇ ਮੈਂ ਚਾਹ ਬਣਾ ਕੇ ਲਿਆਈ ਆ ਤੇ ਤੁਸੀਂ ਮੇਰੇ ਮੂੰਹ ਤੇ ਬੇਇੱਜ਼ਤੀ ਕਰੀ ਜਾਣ ਡਏ ਜੇ।
ਚਾਹ ਤੇ ਤੂੰ ਬਣਾ ਲਿਆਈ ਆ, ਮੈਨੂੰ ਲੱਗਦਾ ਓਨੀ ਖੰਡ ਤੇ ਓਨੀ ਪੱਤੀ ਪਾ ਲਈ ਆ।
ਪੱਤੀ ਜ਼ਿਆਦੀ ਪਾਈ ਆ।
ਪੱਤੀ ਕਰ।
ਹਾਏ, ਮੈਂ ਤੇ YouTube ਤੋਂ ਵੇਖ ਕੇ ਜਿੰਨਾ ਜਿੰਨਾ ਉਹਨਾਂ ਨੇ ਕਿਹਾ ਓਨੀ ਓਨੀ ਪਾਈ।
YouTube ਤੋਂ ਵੇਖ ਕੇ ਚਾਹ ਬਣਾਈ ਤੁਸੀਂ? ਸੱਚੀ YouTube ਤੋਂ ਵੇਖ ਕੇ ਬਣਾਈ ਆ?
ਹਾਂਜੀ, ਵਧੀਆ ਨੀ ਬਣੀ?
ਹਾਏ ਵੇ ਰੱਬਾ, ਤੇ ਤੂੰ ਭੈਣਾ ਮੈਨੂੰ ਪੁੱਛ ਲੈਂਦੀ ਆਣ ਕੇ।
ਮੈਂ ਤੇ ਦੀਦੀ ਕਿਹਾ ਚੱਲ ਬਣਾ ਲੈਨੀ ਆ ਤੇ ਬਣਾ ਕੇ ਫੇਰ ਹੀ ਦੱਸੂਗੀ ਇਹਨਾਂ ਨੂੰ।
ਨੀ YouTube ਵਾ।
ਤੁਸੀਂ ਤੇ ਮੈਨੂੰ ਤੇ ਇਹ ਲੱਗਾ ਕਿ ਸ਼ਾਇਦ ਤੁਸੀਂ ਖੁਸ਼ ਹੋਵੋਗੇ ਵੀ ਅੱਜ ਇਹ ਚਾਹ ਬਣਾ ਕੇ ਲਿਆਈ ਆ।
ਨਹੀਂ ਨਹੀਂ, ਠੀਕ ਆ ਠੀਕ ਆ, ਅਸੀਂ ਕਿਉਂ ਮਾੜੀ ਕਹੀਏ, ਪਰ ਆ ਪੱਤੀ ਜ਼ਿਆਦਾ ਕਰਤੀ ਆ ਤੂੰ।
ਖੁਸ਼ ਤੇ ਹੈਗੇ ਆ ਤੇ ਪਰ ਤੁਸੀਂ ਪੱਤੀ ਜ਼ਿਆਦਾ ਪਾਤੀ ਆ।
ਫਿਰ ਕੀ ਹੋਇਆ, ਇੰਨਾ ਕੁ ਵਾਧਾ ਘਾਟਾ ਹੋ ਹੀ ਜਾਂਦਾ।
ਚੱਲ ਕੋਈ ਨੀ, ਪਹਿਲੀ ਪਹਿਲੀ ਵਾਰ।
ਓਦਾਂ ਤੇ ਸਵਾਦ ਬਣੀ ਆ ਨਾ।
ਹਾਂ ਹਾਂ, ਸਵਾਦ ਆ, ਚੱਲ ਜਾ ਪੀ ਤੂੰ ਵੀ।
ਹਾਏ ਹਾਏ ਦੀਦੀ, ਤੁਸੀਂ ਏਦਾਂ ਕਿੱਦਾਂ ਕਹਿਣ ਡਏ ਜੇ, ਸਵਾਦ ਤੇ ਬਣੀ ਆ।
ਸਵਾਦ ਵਾ, ਸਵਾਦ ਵਾ, ਕੋਈ ਨੀ।
ਮੈਂ ਤੇ ਕਹਿਣ ਡਈ ਸਵਾਦ।
ਮਾੜੀ ਜਿਹੀ ਪੱਤੀ ਵੱਧ ਘੱਟ ਵਾ, ਫਿਰ ਕੀ ਹੋਇਆ ਵਾ?
ਮਾੜੀ ਪੱਤੀ ਹੁਣ ਤੇਰੀ ਸੰਗ ਤੋਂ ਠਾਹ ਨਹੀਂ ਜਾਣ ਡਈ ਤੇ।
ਆਹੋ, ਕੌੜੀ ਲੱਗਣ ਡਈ ਆ ਸੰਗ ਚ।
ਚਲੋ ਕੁਛ ਨੀ ਹੁੰਦਾ, ਬਲੈਕ ਟੀ ਸਮਝ ਕੇ ਪੀ ਲਓ ਅੱਜ।
ਨੀ ਅਸੀਂ ਪੇਂਡੂਆਂ ਨੂੰ ਬਲੈਕ ਟੀ ਕਿੱਥੋਂ ਪਿਆਉਣ ਡਈ ਆ ਤੂੰ?
ਆਹੋ,
ਕੋਈ ਨੀ, ਤੁਸੀਂ ਅੱਜ ਨਾ ਸ਼ਹਿਰੀਏ ਬਣ ਜਾਓ ਇੱਕ ਦਿਨ।
ਚੱਲ ਠੀਕ ਆ, ਜਾ ਤੂੰ ਵੀ ਜਾ ਕੇ ਪੀ ਤੇ ਤੈਨੂੰ ਲੱਗੇ ਪਤਾ।
ਜਾ ਤੂੰ ਵੀ ਪੀ ਲਾ।
ਸਵਾਦ ਆ ਨਾ ਉਹਦਾ ਬਲੈਕ ਟੀ?
ਸਵਾਦ ਵਾ, ਸਵਾਦ ਵਾ।
ਸਵਾਦ ਵਾ, ਸਵਾਦ ਵਾ।
ਇਹਨੂੰ ਹੁਣ ਚਾਹ ਨਾ ਸਮਝੋ, ਬਲੈਕ ਟੀ ਸਮਝ ਕੇ ਪੀ ਲਿਓ ਚੰਗਾ।
ਨੀ ਚੰਗਾ ਭੈਣਾ ਜਾ।
ਨਹੀਂ ਹਰਮਨ, ਤੂੰ ਤੇ ਪੜ੍ਹੀ ਲਿਖੀ ਆਂ, ਤੈਨੂੰ ਤੇ ਪਤਾ ਹੀ ਹੈ ਬਲੈਕ ਟੀ ਕਿੱਦਾਂ ਦੀ ਹੁੰਦੀ ਹੈ।
ਆਹ ਸਵਾਦ ਵਾ, ਸਵਾਦ ਵਾ, ਤੁਸੀਂ ਵੀ ਪੀ ਲਓ।
ਪੀ ਲੋ ਗਾ ਹੁਣ, ਕੁਛ ਨਹੀਂ ਹੁੰਦਾ।
ਨਹੀਂ, ਬਲੈਕ ਟੀ ਕੀ ਹੁੰਦਾ ਵਾ?
ਨਹੀਂ ਐਵੇਂ ਲੱਛਣ ਕਰਦੀ ਆ, ਸ਼ਹਿਰੀਆਂ ਦੀ ਹੁੰਦੀ ਆ ਉਹ, ਜਿਆਦੀ ਤੇਜ਼ ਪੀਂਦੇ ਪੱਤੀ ਪਾ ਕੇ।
ਉਹ ਕਾਲੀ ਚਾਹ ਜਿਹਨੂੰ ਕਹਿੰਦੇ ਆ?
ਆਹੋ ਆਹੋ, ਉਹਨੂੰ ਹੀ ਕਹਿੰਦੇ ਈ।
ਹਾਏ ਨੀ, ਆਹ ਤੇ ਗਲੇ ਤੋਂ ਠਾਹ ਨੀ ਜਾਣ ਡਈ ਵੀ।
ਇਹਨੂੰ ਕੀ ਪਤਾ ਚਾਹ ਕਿੱਦਾਂ ਬਣਾਈ ਦੀ ਅਨਪੜ੍ਹ ਨੂੰ।
ਹੁਣ ਪੀ ਲਈਏ ਚੁੱਪ ਕਰਕੇ।
ਉਹਨਾਂ ਦੋ ਚਮਚ ਦੱਸੇ ਹੋਣੇ ਤੇ ਇਹਨੇ ਵੱਡੇ ਦੋ ਚਮਚੇ ਪਾਤੇ ਹੋਣੇ ਪੱਤੀ ਦੇ।
ਨਹੀਂ, ਇਹਨੇ ਕਿਤੇ ਕੜਛੀ ਤੇ ਨਹੀਂ ਭਰ ਭਰ ਪਾਤੀਆਂ?
ਉਹ ਪਤਾ ਨੀ ਇਹਦਾ।
ਇਹ ਹੈ ਵੀ ਇਦਾਂ ਦੀ ਕਮਲੀ ਜੀ।
ਸ਼ਦੈਣ ਜੀ।
ਚੱਲ ਹੁਣ ਚੁੱਪ ਕਰਕੇ ਪੀ ਲਾ, ਤੋੜ ਲੱਗੀ ਰੋ ਸਵੇਰ ਤੱਕ, ਹੁਣ ਜ਼ਰੂਰਤ ਨਾ ਪਊ ਚਾਹ ਪੀਣ ਦੀ।
ਚੱਲ। ਆਹੋ, ਗਲ ਪਿਆ ਢੋਲ ਤੇ ਵਜਾਉਣਾ ਪੈਣਾ ਹੁਣ।
ਆ ਜੇ ਨਾ ਪੀਤੀ ਤੇ ਫੇਰ ਇਹਨੇ ਆਖਣਾ ਵਾ।
ਆਹ
ਚੱਲ ਪੀ ਲਾ। ਆਹ ਨੀ ਮਸਾਂ ਹੀ ਚਾਹ ਕਿਤੇ ਲੰਘਾਈ, ਮਸਾਂ ਹੀ ਖਤਮ ਕੀਤੀ ਆ।
ਭਾਬੀ, ਚਾਹ ਤੇ ਔਖੀ ਸੌਖੀ ਹੁਣ ਲੰਘਾ ਲਈ ਆ।
ਹਾਂ।
ਤੇ ਉਹ ਮੈਂ ਉੱਥੇ ਸਬਜ਼ੀਆਂ ਖਾ ਖਾ ਕੇ, ਸਾਗ ਨੀ ਹੈਗਾ ਮੇਰਾ, ਸਾਗ ਨੂੰ ਬੜਾ ਜੀ ਕਰਨ ਡਿਆ ਵਾ।
ਹੈਗਾ ਵਾ ਕਿ ਸਾਗ ਹੈਗਾ, ਕਿਉਂ ਨਹੀਂ ਆ?
ਹੋਇਆ ਆਪਣਾ?
ਹਾਂ, ਵੇਖ ਪੱਠਿਆਂ 'ਚ ਕਿੰਨਾ ਸਾਗ ਵਾ।
ਤੇ ਚੱਲ ਫੇਰ ਬਣਾਈਏ।
ਚੱਲ ਫਿਰ।
ਸੱਚ ਮੇਰੀ ਗੱਲ ਸੁਣ, ਉਹਨੂੰ ਡਾਉਨੇ ਨਾਲ ਜਿਹੜੀ ਚਾਹ ਬਣਾਉਣੀ ਸਿੱਖਦੀ ਫਿਰਦੀ, ਸਾਗ ਵੀ ਸਿਖਾਈਏ।
ਹਾਂ। ਚਾਹ ਤੇ ਉਹਨੇ ਯੂਟਿਊਬ ਤੋਂ ਬਣਾ ਕੇ ਸਿੱਖੀ ਆ।
ਤੇ ਸਾਗ ਵੀ ਆਪੇ ਯੂਟਿਊਬ ਤੋਂ ਬਣਾ ਕੇ ਵੇਖ ਲੂਗੀ, ਕੀ ਪਤਾ ਚੱਜ ਦਾ ਬਣਾਈ ਦਵੇ। ਪਰ ਸਾਹ ਹੈ ਚਾਹ ਨੀ ਲੰਘਣੀ ਤੇ ਸਾਗ ਉਹਦਾ ਕਿੱਥੋਂ ਲੰਘਣਾ, ਜ਼ਹਿਰ ਵਰਗਾ ਹੋਣਾ।
ਨਹੀਂ,
ਚੱਲ ਵੇਖਨੇ ਆ।
ਚੱਲ ਉਹਨੂੰ ਉਹਨੂੰ ਸਿਖਾ ਤੇ ਦਈਏ। ਇੰਜ ਕਰ, ਤੂੰ ਉਹਨੂੰ ਆਵਾਜ਼ ਮਾਰ, ਮੈਂ ਕੱਪ ਰੱਖ ਕੇ ਆ ਗਈ।
ਠੀਕ ਆ, ਮੈਂ ਲਿਆਉਣੀ ਆਵਾਜ਼ ਮਾਰ ਕੇ, ਤੁਸੀਂ ਕੱਪ ਰੱਖ ਕੇ ਆ ਜਾਓ। ਭਾਬੀ, ਕੀ ਕਰਨ ਡੇ ਆ?
ਹਾਂ, ਕੁਛ ਨੀ, ਫੋਨ ਹੀ ਵੇਖਣ ਡਈ।
ਆਜੋ, ਸਾਗ ਤੋੜਨ ਚੱਲੀਏ, ਅਸੀਂ ਚੱਲੇ।
ਹਾਏ, ਸਾਗ ਤੇ ਮੈਨੂੰ ਤੋੜਨਾ ਨਹੀਂ ਆਉਂਦਾ।
ਤੇ ਅਸੀਂ ਚੱਲੇ ਨਾਲ ਦੱਸ ਦਾਂਗੇ, ਆਜੋ ਚੱਲੀਏ।
ਚੱਲ ਆ ਜਾ, ਵੇਖ ਲੈਂਦੀ ਹਾਂ ਕਿੱਦਾਂ ਤੋੜੀਦਾ ਹੈ।
ਹੂੰ ਚਲੋ।
ਚੱਲ ਆ ਜਾ ਹੁਣ ਹਰਮਨ।
ਚਲੋ ਭਾਬੀ, ਆਜੋ ਭਾਬੀ। ਆ ਨਿਆਣੇ ਆਏ ਗਵਾਂਢੀਆਂ ਦੇ।
ਤੂੰ ਇਹਨਾਂ ਨੂੰ ਨਾਲ ਲੈ ਕੇ ਆਈ ਸੀਗੀ?
ਨਹੀਂ ਨਹੀਂ, ਇਹ ਤੁਰੇ ਆਉਂਦੇ, ਮੈਂ ਕਿਹਾ ਆਜੋ ਖੇਡ ਲਓ ਉੱਥੇ।
ਤੇ ਹੁਣ ਇਹਨਾਂ ਨੂੰ ਇੱਥੇ ਛੱਡ ਜਾਣਾ ਵਾ?
ਬੂਹਾ ਢੋ ਦੇ, ਕੋਈ ਨੀ, ਇੱਥੇ ਖੇਡਦੇ ਰਹਿਣਗੇ, ਇਹਨਾਂ ਨੂੰ ਕੀ ਆ।
ਬਾਹਰ ਨਾ ਜਾਇਓ ਚੰਗਾ, ਤਾਂ ਇੱਥੇ ਬੈਠੇ ਰਹੋ, ਅਸੀਂ ਆ ਗਏ ਹੁਣੇ। ਹਾਂ, ਚੱਲ ਆ ਜਾਓ।
ਮੈਂ ਤੁਹਾਨੂੰ ਉਦੋਂ ਦਾ ਕਹਿ ਦਿੰਦੀ ਸੀ, ਤੁਸੀਂ ਬਣਾ ਦੇਣਾ ਸੀ।
ਤੇ ਤੂੰ ਮੇਰੀ ਗੱਲ ਸੁਣ, ਜਦੋਂ ਆਉਣਾ ਹੁੰਦਾ ਤੇ ਪਹਿਲਾਂ ਫੋਨ ਲਾ ਲਿਆ ਕਰ।
ਐਤਕਾਂ ਮੈਂ ਲਾਇਆ ਨੀ, ਮੈਂ ਕਿਹਾ ਉਦਾਂ ਹੀ ਆ ਗਈ, ਮੈਂ ਕਿਹਾ ਚੱਲ ਚੱਲ ਜਾਨੀ ਆ। ਪਹਿਲਾਂ ਇਰਾਦਾ ਜਿਹਾ ਨਹੀਂ ਸੀ ਆਉਣ ਦਾ, ਤੇ ਫੇਰ ਸਰ ਕਹਿੰਦੇ ਛੁੱਟੀਆਂ ਵਾ ਗੁਰਪੁਰਬ ਦੀਆਂ, ਤੇ ਮੈਂ ਕਿਹਾ ਚੱਲ ਚੱਲ ਜਾਨੀ ਆ, ਇੱਥੇ ਵੀ ਤੇ ਬਹਿ ਹੀ ਰਹਿਣਾ ਵਾ।
ਹਾਂ। ਅੱਛਾ। ਤੇ ਤੂੰ ਮੇਰੀ ਗੱਲ ਸੁਣ, ਪਹਿਲਾਂ ਫੋਨ ਲਾਇਆ ਕਰ ਤੇ ਮੈਂ ਆਉਂਦਿਆਂ ਨੂੰ ਸਾਗ ਬਣਾ ਛੱਡਿਆ ਕਰੂੰਗੀ।
ਠੀਕ ਆ।
ਹਾਏ, ਦੀਦੀ ਤੇ ਆਪਣਾ ਨੰਬਰ ਬਣਾਈ ਜਾਂਦੀ, ਮੈਂ ਵੀ ਬਣਾ ਕੇ ਦਵਾਂ। ਹਰਮਨ, ਐਂ ਕਰੀ, ਤੂੰ ਅਗਲੀ ਵਾਰ ਜਦੋਂ ਆਏਂਗੀ ਨਾ, ਤੂੰ ਮੈਨੂੰ ਫੋਨ ਕਰਕੇ ਪਹਿਲਾਂ ਦੱਸ ਦੀ, ਤੇ ਤੇਰੀ ਪਸੰਦ ਦੀਆਂ ਚੀਜ਼ਾਂ ਮੈਂ ਬਣਾ ਕੇ ਰੱਖੂੰਗੀ, ਜੋ ਵੀ ਤੂੰ ਖਾਣਾ ਉਹ ਨਾ ਮੈਨੂੰ ਦੱਸ ਦੀ।
ਹੂੰ ਠੀਕ। ਭਾਬੀ, ਚਾਹ ਤੇ ਤੂੰ ਯੂਟਿਊਬ ਤੋਂ ਵੇਖ ਕੇ ਬਣਾਈ ਆ, ਤੇ ਬਣਾ ਬਣਾਏਂਗੀ ਕਿੱਦਾਂ?
ਹੂੰ। ਹਾਏ, ਕਿਤੇ ਮਾਣ ਤਾਣ ਹੀ ਰੱਖ ਲਿਆ ਕਰ ਵੀ ਭਾਬੀ ਨੇ ਇੰਨੇ ਚਾਵਾਂ ਨਾਲ ਕਿਹਾ ਵਾ।
ਚੱਲ ਦੱਸ ਦੂੰਗੀ, ਕੋਈ ਨੀ।
ਚੱਲ ਹਰਮਨ, ਜੇ ਉਹ ਆਂਦੀ ਆ ਤੇ ਦੱਸਦੀ ਹਾਂ, ਅਗਲੀ ਵਾਰ ਇਹਨੂੰ ਹੀ ਦੱਸਦੀ।
ਚੱਲ ਮੈਂ ਫੋਨ ਕਰਕੇ ਜਿਹੜੀ ਚੀਜ਼ ਨੂੰ ਮੇਰਾ ਜੀ ਕਰੂਗਾ ਨਾ, ਮੈਂ ਤੁਹਾਨੂੰ ਦੱਸੂਗੀ ਤੇ ਫੇਰ ਤੁਸੀਂ ਬਣਾ ਲਿਓ।
ਤੂੰ ਅਗਲੀ ਵਾਰ ਪੱਕਾ ਮੈਨੂੰ ਦੱਸਣਾ ਹੀ ਆ।
ਹਾਂ ਹਾਂ, ਠੀਕ ਆ, ਪੱਕਾ।
ਚੱਲ ਆ ਵੇਖੋ ਕਿੰਨਾ ਸਾਗ ਵਾ।
ਆਹੋ।
ਇਹ ਚੋਂ ਹੁਣ ਤੋੜਨਾ ਕੀ ਆ?
ਚੱਲ ਤੋੜੋ। ਹੈਂ?
ਤੋੜਨਾ ਕੀ ਆ? ਮਣੇ, ਇਹਦੇ ਚੋਂ ਸਾਗ ਕਿਹੜਾ ਆ?
ਨੀ ਇਹਨੂੰ ਦੱਸ।
ਭਾਬੀ ਆ ਵੇਖ, ਆ ਈ ਓ ਸਾਗ, ਪੱਠੇ ਨਾ ਤੋੜ ਲਈ ਹੁਣ।
ਆ ਕਿੱਦਾਂ ਤੋੜਨਾ ਵਾ?
ਆਹੋ। ਏਦਾਂ।
ਹਾਏ ਹਾਏ, ਮੈਨੂੰ ਤੇ ਪਤਾ ਵੀ ਨਹੀਂ ਲੱਗਣ ਡਿਆ। ਆ ਸਹੀ ਆ?
ਆ ਵੇ ਜੇ ਨਹੀਂ ਸਹੀ ਆ, ਜੇ ਨਹੀਂ ਪਤਾ ਲੱਗਦਾ ਤੇ YouTube ਤੋਂ ਵੇਖ ਲਾ।
ਆਹੋ।
ਹਾਏ ਦੀਦੀ, ਉਹਦੇ ਤੇ ਆ ਸਾਗ ਤੋੜਨਾ ਨਹੀਂ ਨਾ ਦੱਸਦੇ।
ਕਿਉਂ ਨੀ ਦੱਸਦੇ?
ਹੱਦ ਹੀ ਕਰ ਦਿੱਤੀ ਆ, ਉਹ ਤਾਂ ਤੇ ਬੜਾ ਕਰਦੀ ਆ ਵੀ ਮੈਨੂੰ ਇਹ ਅੱਡ ਹੋਣਾ।
ਅੱਜ
ਹਾਏ ਦੀਦੀ, ਆ ਤੇ ਅੱਡ ਅੱਡ ਹੋ ਗਿਆ।
ਨੀ ਭੈਣਾ, ਇਹਨੂੰ ਚੱਜ ਨਾਲ ਇਹਨੂੰ ਕਹਿ ਨੀਰੇ ਪੱਤੇ ਨੀ, ਗੰਦਲਾਂ ਵੀ ਨਾਲ ਤੋੜ।
ਤੂੰ ਬਹਿ ਜਾ ਭੈਣਾ ਉੱਥੇ। ਭਾਬੀ, ਪੈਸੇ ਪਾਉਣੇ ਨੀ ਖਾਤੇ 'ਚ ਸੌਖੇ, ਇਹੋ ਇੱਕ ਆ ਵੀ ਕੰਮ ਸਿੱਖਣੇ ਪੈਣੇ ਤੁਹਾਨੂੰ।
ਹਾਏ, ਉਹ ਤੇ ਪਾਉਣਾ ਹੀ ਆ। ਚੱਲ ਸਿੱਖਣ ਤੇ ਡਈ ਆ ਨਾ, ਜਿੱਦਾਂ ਤੁਸੀਂ ਦੱਸਿਆ ਉਦਾਂ ਕਰਨ ਡਈ ਆ।
ਸਿੱਖਣ ਦਾ।
ਹੁਣ ਇਹ ਤੇ ਅੱਡ ਅੱਡ ਹੋ ਗਏ ਤੇ ਮੇਰਾ ਕੀ ਕਸੂਰ ਵਾ? ਹਾਏ ਦੀਦੀ, ਆ ਤੇ ਅੱਡ ਅੱਡ ਹੀ ਹੋਈ ਜਾਂਦੇ ਆ ਵੀ।
ਨੀ ਜਿੱਦਾਂ ਹਾਂ ਨੀ ਇਹਨਾਂ ਨੇ ਅੱਡ ਹੋਣਾ ਹੀ ਆ, ਜਿੱਦਾਂ ਤੇਰਾ ਨੀ ਜੀ ਕਰਦਾ ਇਕੱਠਿਆਂ ਰਹਿਣ ਨੂੰ, ਓਦਾਂ ਇਹਨਾਂ ਦਾ ਵੀ ਨੀ ਜੀ ਕਰਦਾ ਇਕੱਠਿਆਂ ਰਹਿਣ ਨੂੰ।
ਹਾਏ, ਮੈਂ ਤੇ ਕੋਈ ਅੱਡ ਦੀ ਨਾ ਗੱਲ ਹੀ ਨਹੀਂ ਕੀਤੀ ਵੀ, ਆ ਤੇ ਮੈਂ ਪੱਤਿਆਂ ਦੀ ਗੱਲ ਕੀਤੀ ਆ।
ਨਾ ਤੂੰ ਨੀ ਗੱਲ ਕਰਦੀ।
ਭਾਬੀ ਤੇਰੀ ਨੀਤ ਤੇ ਹੈਗੀ ਨਾ,
ਤੁਸੀਂ ਜਾਣ ਕੇ ਮੈਨੂੰ ਸੁਣਾਈ ਜਾਂਦੇ ਜੇ ਐਵੇਂ ਗੱਲਾਂ।
ਨੀਤ ਤੇ ਹੈਗੀ ਨਾ ਭਾਬੀ ਤੇਰੀ ਅੱਡ ਹੋਣ ਵਾਲੀ।
ਮੇਰੀ ਤੇ ਕੋਈ ਨੀ ਨੀਤ ਹੈਗੀ ਵੀ।
ਜਿੱਦਾਂ ਦੀਆਂ ਨੀਤਾਂ ਉਦਾਂ ਦੀਆਂ ਮੁਰਾਦਾਂ। ਨੀ ਚੁੱਪ ਕਰਕੇ ਤੇ ਤੋੜੀ ਜਾ, ਜ਼ਿਆਦਾ ਗੱਲਾਂ ਨਾ ਕਰ।
ਰੌਲਾ ਪਾਇਆ ਐਵੇਂ।
ਆਹ ਫੜੋ ਦੀਦੀ ਸਾਗ, ਤੋੜ ਲਓ ਆਪੇ ਹੀ।
ਲੈ ਭਾਬੀ, ਤੜਾਲਾ ਇੱਕੋ ਸਾਗ। ਇਹਨੇ ਮੇਰੀ ਮਨਪਸੰਦ ਦੀ ਡਿਸ਼ ਸਵਾਹ ਬਣਾਉਣੀ ਆ ਤੇ ਤੇਰੀ ਮਨਪਸੰਦ ਦੀ ਡਿਸ਼ ਬਣਾਉਂਗੀ।
ਤੇ ਤੂੰ ਵੀ ਬੜੀ ਛੇਤੀ ਆਖਿਆ ਸੀਗਾ ਭਾਬੀ ਮੈਂ ਦੱਸ ਦੂੰਗੀ।
ਤੇ ਕੀ ਆਂਦੀ ਫਿਰ ਇਹਨੂੰ ਮੈਂ ਮੂੰਹ ਤੇ ਸਿਆਣੀ ਬਿਆਣੀ ਨੂੰ।
ਵੇਖ ਲਾ ਕਿੱਦਾਂ ਮਾਰ ਕੇ ਗਈ ਆ ਇਹਦੇ ਤੇ ਜੁੰਡੇ ਜੇ ਤੇ ਮੈਂ ਪੁੱਟਦੀ ਆ ਨਾ, ਇਹਨੂੰ ਅੱਡ ਹੋਣ ਦਾ ਹੀ ਪਤਾ ਇਹਨੂੰ।
ਉਹੋ ਹੀ ਨਾ, ਇਹਨੂੰ ਅਕਲ ਹੀ ਨਹੀਂ ਹੈਗੀ।
ਹੱਦ ਹੀ ਕਰ ਦਿੱਤੀ ਇਹਨੂੰ, ਕਿੱਦਾਂ ਸਾਗ ਮਾਰ ਕੇ ਗਈ ਆ।
ਸਾਗ।
ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦੀ ਆ। ਇੱਕ ਤੇ ਮੈਂ ਇਹਨਾਂ ਦੇ ਨਾਲ ਕੰਮ ਕਰਾਉਣ ਡਈ ਆ, ਸਾਗ ਤੜਾਉਣ ਡਈ ਆ, ਉੱਤੋਂ ਮੈਨੂੰ ਬਾਰ-ਬਾਰ ਦੋਵੇਂ ਜਾਣੀਆਂ ਗੱਲਾਂ ਕਰੀ ਜਾਣ ਡਈਆਂ ਵਾ। ਮੰਮੀ ਵੀ ਪਤਾ ਨਹੀਂ ਅੱਜ ਕਿੱਥੇ ਗਏ ਆ।
ਮੇਰੀ ਗੱਲ ਸੁਣ, ਉਹ ਵੇ ਤੁਰੀ ਜਾਣ ਡਈ, ਅੱਜ ਇਹਦੇ ਮੈਂ ਜੁੰਡੇ ਜੇ ਪੁੱਟ ਦੇਣੇ ਆ। ਵੇਖ ਲਾ ਕਿਤੇ ਮੂੰਹ ਤੇ ਸਾਗ ਮਾਰ ਕੇ ਗਈ ਆ।
ਭਾਬੀ, ਅਜੇ ਤਾਂ ਚਾਚੀ ਵੀ ਹੈ ਨੀ ਘਰ, ਅੱਜ ਇਹਨੂੰ ਦੱਸਦੇ ਆ ਨਾ ਅਕਲ ਵੀ ਕਿੱਦਾਂ ਅੱਡ ਹੋਈਦਾ, ਇਹਨੂੰ ਵੀ ਅੱਡ ਹੋਣ ਦਾ ਹੀ ਚਾਅ ਵਾ।
ਚੱਲ ਹੱਦ ਹੀ ਕਰ ਦਿੱਤੀ ਇਹਨੇ।
ਚੱਲ ਹਾਂ।